ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਮਾਲਾ ਕਲਾਂ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਤੋਹਫਾ ਹੀ ਹੈ ਵੀਰੇ ਐਚ ਐਫ ਦਾ ਤੇ ਇੱਕ ਨੀਲੀ ਰਾਵੀ ਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਠੀਕ ਆ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ ਹਾਂਜੀ ਬਾਈ, ਜਿੱਧਰੋਂ ਮਰਜ਼ੀ ਕਰ ਲਓ, ਕੋਈ ਗੱਲ ਨਹੀਂ।
ਕਿੱਧਰੋਂ ਸ਼ੁਰੂ ਕਰਕੇ ਜੀ? ਠੀਕ ਆ, ਇਧਰੋਂ ਮੱਝ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਇਹ ਬਈ ਤੀਜੇ ਸੂਏ ਸੂਣਾ ਮੈਨੇ ਯਾਰ।
ਸੂਣਾ ਜੀ। ਸਮਾਂ ਕਿੰਨਾ ਲਊਗੀ ਜੀ
ਮੈਂ ਸਮਾਂ ਮੈਂ ਲੈ ਜੂ ਇੱਕ ਹਫਤਾ।
ਡੇਟ ਮੁਤਾਬਕ?
ਹਾਂ,
ਠੀਕ ਆ। ਪਿਛਲੇ ਸੂਏ ਕਿੰਨਾ ਦੁੱਧ ਪਿਆ ਜੀ ਨੇ?
ਇਹਦੇ ਨਾਲ ਚੋਇਆ ਬਈ ਸੋਲਾਂ ਸਤਾਰਾਂ ਕਿਲੋ। ਹਾਂ, ਚਵਾਈ ਆਪਦੀ ਘਰ ਦੀ ਆ, ਆਪਣੀ ਮੈਂ ਦਾ ਕੰਮ ਨਹੀਂ, ਗਾਂ ਦਾ ਆਪਣਾ ਵਪਾਰ ਆ, ਮੈਂ ਆਪਣੀ ਘਰ ਦੀ ਹਾਂ।
ਚਵਾਈ ਹੋਈ ਵੀ ਆ। ਅੱਛਾ, ਮੈਂ ਘਰ ਦੀ ਆ ਜੀ। ਠੀਕ ਆ, ਜਾਣੀ ਤਸੱਲੀ ਵਾਲਾ ਕੰਮ ਹੀ ਆ।
ਹਾਂ, ਫੁੱਲ ਤਸੱਲੀ ਆ ਭਲਾ ਦੀ ਯਾਰ, ਸੂਈ ਤਾਂ ਭੂਰ ਛਿੱਟੇ ਤੱਕ ਦੀ ਵੀ ਤਸੱਲੀ ਆ।
ਠੀਕ ਆ, ਭਾਰ ਪਿੱਛੇ ਦੀ ਵੀ ਗਰੰਟੀ ਆ।
ਮੈਂ ਯਾਰ ਉਹ ਤਾਂ ਮੈਂ ਕਹਿੰਦਾ ਗੱਲ ਹੀ ਛੱਡ ਦੇ ਯਾਰ, ਸਾਰੇ ਕਾਹੇ ਦੀ ਤਸੱਲੀ ਆ, ਜਿਹਦਾ ਆਪਾਂ ਕਹਿੰਦੇ ਵੇਚਣ ਵਾਲੀ ਨਹੀਂ, ਆਪਦੀ ਘਰ ਦੀ ਮੈਂ ਆ।
ਹੂੰ, ਘਰ ਦੀ ਆ ਜੀ।
ਹਾਂ
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਤੇ ਸੀਮਨ ਰਿਕਾਰਡ ਹੈਗਾ ਜੀ ਇਹਦਾ ਕੋਈ?
ਯਾਰ, ਸੀਮਨ ਰਿਕਾਰਡ ਐਵੇਂ ਕਹਿੰਦਾ ਯਾਰ, ਦਿਮਾਗ 'ਚ ਨਹੀਂ ਯਾਰ ਕਿਹੜਾ ਟੀਕਾ ਭਰਾਇਆ ਸੀ, ਐਵੇਂ ਤੈਨੂੰ ਮੈਂ ਕਹੀ ਜਾਵਾਂ, ਝੂਠ ਮਾਰਨ ਤੋਂ ਮਾਰੀ ਜਾਣਾ ਯਾਰ, ਮਾਰਨ ਦਾ ਫਾਇਦਾ।
ਠੀਕ ਆ, ਠੀਕ ਆ ਜੀ। ਪਰ ਹੈ ਬਹੁਤ ਚੰਗੀ ਆ ਹਨਾ, ਪਿੱਠ ਪੂੜਾ ਕਿੰਨਾ ਸੋਹਣਾ ਤੇ ਹਵਾਨਾ ਐਚ ਐਫ ਵਰਗਾ।
ਹਾਂ ਮੈਂ ਨਾ ਹਜੇ ਮੈਂ ਨਾ ਦਿਨ ਵੀ ਬਈ ਯਾਰ ਅਗਾੜੀ ਵਿਖਾ ਮੈਂ ਦੀ ਕਿੰਨੀ ਆ, ਪਛਾੜੀ ਵੀ ਉਨੀ ਆ ਮੈਂ
ਹੂੰ, ਸਹੀ ਗੱਲ ਆ। ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ, ਅਗਾੜੀ 'ਚ ਦੁੱਧ ਬਰਾਬਰ ਹੀ ਹੋਊਗਾ ਮਗਰਲੇ ਥਣਾਂ ਦੇ।
ਬਈ, ਜਿੰਨਾ ਦੁੱਧ ਮਗਰ ਓਨਾ ਹੀ ਗਾੜੀ ਚ।
ਠੀਕ ਆ।
ਲੋਕਾਂ ਹੋਰ ਕਿਸੇ ਕੋਲ ਹੁੰਦੀ ਉਹਨਾਂ ਕਹਿਣਾ ਵੀਹ ਕਿਲੋ ਦਿੰਦੀ ਆ,
ਹੂੰ, ਸਹੀ ਗੱਲ ਆ। ਹਵਾਨਾ ਅੱਜ ਵੀ ਬਹੁਤ ਸੋਹਣਾ ਤਿਆਰ ਕੀਤਾ ਵਾ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਪਿੱਠ ਪੂੜਾ ਚੌੜਾ, ਕੱਲੀ ਕੱਚੀ ਕੱਚੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ।
ਹਜੇ ਕੱਚੀ ਆ ਮੈਂ, ਠੰਡੀ ਸੀਲ ਫੁੱਲ ਆ। ਲੈ ਇੱਕ ਵੀ ਘਾਟ ਨਹੀਂ ਬਈ ਨੀਲੀ ਰਾਵੀ ਦੇ, ਸਾਰੇ ਮੈਂ ਕਹਿੰਦਾ ਨਿਸ਼ਾਨ ਪੂਰੇ ਆ ਮੈਂ ਦੇ।
ਹੂੰ ਹੂੰ, ਸਹੀ ਗੱਲ ਆ। ਤਿਆਰੀ ਵਾਕਈ ਬਹੁਤ ਕਮਾਲ ਦੀ ਆ ਨਾ, ਲੱਤਾਂ ਚੌੜੀਆਂ ਕਰ ਕਰ ਤੁਰਦੀ ਅੱਜ ਵੀ ਕਰਮ ਵਾਲੀ।
ਹਜੇ ਬਈ ਯਾਰ ਹਜੇ ਪੁੜਾ ਵੇਲਾ ਪੁੱਗ ਮੈਂ ਨੇ ਜਮਾ ਨਹੀਂ ਹਿਲਾਇਆ, ਲੈ ਐਟਰ ਕੀ ਪਈ ਆ ਮੈਂ।
ਹੂੰ, ਪੂਰਾ ਜਮਾ ਨਹੀਂ ਹਿੱਲਿਆਗਾ। ਸਹੀ ਗੱਲ ਆ।
ਲੈ ਵੇਖ ਹੁਣ
ਹਫ਼ਤੇ ਤੀਕਰ ਤਾਂ ਐਨ ਪੰਡਾ ਲਾ ਦੂ ਹਨਾ ਬਾਈ।
ਉਹ ਗਾੜੀ ਵੇਖ ਮੈਂ ਦੀ ਕਿੰਨੀ
ਹੂੰ, ਥਣ ਵੀ ਪੂਰਾ ਟੌਪ ਦਾ, ਮੁੱਠੀ ਵਾਲਾ, ਹੱਥੀ ਚਬਾਈ ਵਾਲਾ, ਫੂਟ ਸ਼ੰਕ ਭੂਰਾ ਵੀ ਨਹੀਂ। ਤਿਆਰੀ ਵੀਰੇ ਵਾਕਈ ਕਮਾਲ ਦੀ ਬਹੁਤ ਕੀਤੀ ਵੀ ਆ। ਹਜੇ ਕੱਚੀ ਆ, ਹਫਤਾ ਲੈ ਜੂ ਤੇ ਹਫਤੇ ਤੀਕਰ ਤਾਂ ਗੱਲਬਾਤ ਹੀ ਹੋਰ ਹੋਣੀ ਆ।
ਬਈ ਯਾਰ, ਸਟਾਰਟਿੰਗ ਵੇਖ ਮੈਂ ਦੀ ਕਿੱਥੋਂ ਤੋਂ
ਢਿੱਲ ਬਹੁਤ, ਹੂੰ, ਹਵਾਨੇ 'ਚ ਢਿੱਲ ਵੀ ਬਹੁਤ ਪਈ ਆ ਵੀਰੇ।
ਸਟਾਰਟਿੰਗ ਸੂ ਨਾਲ ਕੀਤੀ ਹੈ, ਵੇਖ ਲੈ ਮੈਂ ਦੀ
ਸਹੀ ਗੱਲ ਆ ਜੀ। ਸਟਾਰਟਿੰਗ ਚੈੱਕ ਕਰ ਲਓ, ਜਾਣੀ ਦੁੱਧ ਚੰਗਾ ਹੀ ਪਾਊ ਵੀਰੇ, ਕਹਿਣ ਦੀ ਗੱਲ ਨਹੀਂ।
ਬਈ ਯਾਰ। ਕਿਦਾ ਹੋ ਸਕਦਾ ਜੇ ਕਿਸੇ ਬੋਝੇ ਬੰਦੇ ਕੋਲੇ ਜਾਵੜੀ ਗਾਂ ਮੈਂ ਮੈਂ ਪਾ ਜੇ ਦੁੱਧ ਅਠਾਰਾਂ ਵੀਹ ਕਿਲੋ।
ਠੀਕ ਆ।
ਹਾਂ, ਆਪਣੀ ਤਾਂ ਐਵੇਂ ਕਰਕੇ ਬਾਹਲੀ ਸੀ ਸੇਵਾ ਵੀ ਨਹੀਂ ਕਰਦੇ ਘਰ ਵਾਲੇ ਪਵਾਉਂਦੇ, ਕਿਉਂਕਿ ਆਪਣਾ ਵੇਚਣ ਦਾ ਕੰਮ ਆ ਯਾਰ।
ਤੇ ਡਿਮਾਂਡ ਕਰ। ਠੀਕ ਆ।
ਹਾਂ, ਡਿਮਾਂਡ ਯਾਰ ਇਹਦੀ ਫੋਨ ਤੇ ਰਾਰ ਲਾਂਗੇ ਬਈ ਯਾਰ।
ਤੇ ਜਾਇਜ਼ ਜਿਹਾ ਡਿਮਾਂਡ। ਠੀਕ ਆ, ਕਿਉਂਕਿ ਹਜੇ ਦਿਨ ਲੈਂਦੀ ਆ ਹਨਾ, ਪਰ ਕੋਈ ਵੀਰ ਆ ਕੇ ਇੱਥੇ ਆਏ ਨਹੀਂ ਬਈ ਨਿੰਦ ਨਹੀਂ ਸਕਦਾ ਕਿ ਚੰਗੀ ਚੀਜ਼ ਆ।
ਹਾਂ ਬਈ ਯਾਰ, ਮਈਆਂ ਗਾਈਆਂ ਵਰਗੀਆਂ, ਐਚ ਐਫ ਗਾਈਆਂ ਵਰਗੀ ਠੰਡੀ ਸੀ ਲੈਣੀ ਆ, ਨਾਲੇ ਤੂੰ ਮਾਰ ਲਾ ਭਾਂਦੀ ਹੱਥ ਮਾਰ ਕੇ ਤੂੰ ਖਾ ਦੇ ਭਾਂਦੀ ਇਹਨੂੰ ਐ ਇਹਨੂੰ ਹੈ ਨਹੀਂ ਵੀ ਉਪਰਾ ਵੀ ਹੈ ਨਹੀਂ ਕੋਈ।
ਠੀਕ ਆ ਵੀਰੇ, ਠੀਕ ਆ ਵੀਰੇ। ਓਪਰਾ ਵੀ ਨਹੀਂ ਕਰਦੀ, ਨਹੀਂ ਤਾਂ ਕੈਮਰੇ ਤੋਂ ਹੀ ਡਰੀ ਜਾਂਦੇ ਪਸ਼ੂ।
ਲੈ
ਆਏ ਨਹੀਂ, ਲਓ ਜੀ, ਆਏ ਛੇਤੀ ਹੱਥ ਲਾਉਣ ਨਹੀਂ ਦਿੰਦੀ ਮੱਝ। ਤੇ ਹੂੰ, ਸਹੀ ਗੱਲ ਆ।
ਇੱਧਰ ਵੇਖ, ਨਾਲੇ ਸਟਾਰਟਿੰਗ ਵੇਖ ਸੂ ਦੇ ਨਾਲ ਆਹ ਵੇਖ
ਸਟਾਰਟਿੰਗ ਚੈੱਕ ਕਰ ਸਕਦੇ ਹੋ, ਐਨ ਪੂਰਾ ਸੋਹਣਾ ਤੇ ਵੱਡਾ ਹਵਾਨਾ ਬਟਨਾਂ ਵਾਲਾ।
ਦੋ ਨੰਬਰ ਨਗ ਵੀਰੇ ਜਿਹੜਾ ਇਹ।
ਇਹ ਦੋ ਇਹ ਬਾਈ ਪ- ਪਹਿਲਣ ਵੱਛੀ ਆ, ਦੋ ਦੇ ਦੰਦ ਚੱਕਦੀ ਆ, ਸੈਕਸਡ ਸੀਮਨ ਲੱਗਿਆ, ਸਾਰੀ ਵੀਡੀਓ ਅਗਲੇ ਦੇ ਘਰ ਦੀ ਫਾਰਮ ਦੀ ਆ।
ਅੱਛਾ,
ਬਈ ਉਹਦੀ ਨਾਲ ਬਾਈ ਦੀ ਵੀਡੀਓ ਬਣਾ ਕੇ ਲਿਆਂਦੀ ਆ।
ਰਿਕਾਰਡ ਆ ਪੂਰਾ, ਕਹਿਣ ਦੀ ਗੱਲ ਨਹੀਂ।
ਹਾਂ, ਰਿਕਾਰਡ ਹਾਂ ਹਾਂ ਚੰਗੇ ਸੀਮਨ ਦੀ ਆ ਵੀ ਬਾਈ ਯਾਰ, ਫਾਰਮ ਦੀ ਆ।
ਆਪ ਵੀ ਹੈ ਨਾ ਚੰਗੇ ਸੀਮਣ ਦੀ ਆ। ਠੀਕ ਆ, ਸੈਕਸਡ ਸੀਮਣ ਤੋਂ ਗੱਬਣ ਆ, ਜਿਹਦਾ ਰਿਕਾਰਡ ਬਾਈ ਕੋਲ ਹੈਗਾ ਵੀਰੇ, ਜਿਹੜੇ ਵੀਰ ਕੋਲੋਂ ਲੈ ਕੇ ਆਂਦੀ ਆ ਪ੍ਰੋਪਰ ਉਹਦੀ ਵੀਡੀਓ ਵੀ ਪਈ ਆ। ਕਿੰਨੇ ਕੁ ਦਿਨ ਕੱਢਦੀ ਆ ਬਾਈ ਹਜੇ?
ਬਾਈ ਦਸ ਬਾਰਾਂ ਦਿਨ ਲਊਗੀ ਵੱਛੀ।
ਖੁੱਲੇ ਹੀ ਲੈ ਜੂ ਵੀਰੇ।
ਹਾਂ,
ਠੀਕ ਆ, ਸੋਹਣਾ ਮੁੱਠੀ ਵਾਲਾ ਰੋਕ ਲਈ ਇੱਥੇ।
ਉਹ ਉਹ ਤਾਂ ਮੈਂ ਦੀ ਵੀਡੀਓ ਬਣਾਉਣੀ ਕਰਕੇ ਨਾਲ ਹੀ ਇਹਦੀ ਪਵਾਤੀ।
ਠੀਕ ਆ, ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਹਜੇ ਦਿਨ ਲੈ ਜੂਗੀ।
ਆਰਡਰ ਵੇਖੀ ਕਿੰਨਾ ਕੰਪੈਕਟ ਕਰਦੀ ਪਈ ਆ।
ਹੂੰ, ਰੰਗ ਪ੍ਰਿੰਟ ਪੂਰਾ ਚੰਗਾ, ਪਹਿਲੇ ਸੂਏ ਦੁੱਧ ਚੰਗਾ ਕੱਢੂਗੀ, ਬਾਕੀ ਦੁੱਧ
ਦੁੱਧ ਤਾਂ ਬਈ ਅਠਾਰਾਂ ਉੱਨੀ ਕਿਲੋ ਕੱਢ ਦੂਗੀ ਵੱਛੀ ਦਾ, ਜਿਵੇਂ ਫਿਟਨੈਸ ਬਹੁਤ ਆ ਲੇਵੇ ਚ।
ਹੂੰ ਫਿੱਟ ਬਰੀਡ ਵਾਲੀ ਆ।
ਹਾਂ
ਬਾਕੀ ਅੱਗੇ ਵੀ ਹਨਾ ਸੀਮਣ ਚੰਗਾ ਲੱਗਿਆ, ਫਾਇਦਾ ਹੀ ਹੋਣਾਗਾ।
ਹਾਂ ਬਈ, ਉਹ ਬਈ ਆਪਾਂ ਵੀਡੀਓ ਵੀ ਦੇ ਦਾਂਗੇ ਯਾਰ, ਐਵੇਂ ਨਹੀਂ ਆਪਾਂ ਨੂੰ ਬਈ, ਆਪਾਂ ਘਰ ਦੱਸ ਦਾਂਗੇ, ਅਗਲੇ ਘਰੇ ਜਾ ਕੇ ਤਸੱਲੀ ਕਰ ਲੈ ਵੀ ਵੇਖ ਲੇਵੇ ਦੀ ਕੰਪੈਕਟ ਹਜੇ ਹਜੇ ਵੱਛੀ ਕੱਚੀ ਆ, ਸਟਾਰਟਿੰਗ ਹੀ ਕੀਤੀ ਵੱਛੀ ਨੇ।
ਠੀਕ ਆ, ਠੀਕ ਆ ਜੀ, ਬਾਕੀ ਠੀਕ ਆ ਵੀਰੇ।
ਹਾਂ,
ਤੇ ਜੇ ਜੀ ਡਿਮਾਂਡ
ਇਹ ਬਈ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰਕੇ ਪਚਵੰਜਾ ਦੀ ਅੱਜ ਦੇ ਦੇ ਦਾਂਗੇ।
ਅੱਜ ਦੇ ਦਾਂਗੇ ਜੀ।
ਹਾਂ, ਤੇ ਬਈ ਵੱਛੀ ਜਿੱਦੇ ਵੇ- ਤਿਆਰ ਹੋ ਗਈ ਵੱਛੀ ਪਝੱਤਰ ਹਜ਼ਾਰ ਦਾ ਮਾਲ ਆ।
ਠੀਕ ਆ, ਹੂੰ
ਕਿਉਂਕਿ ਸਾਡੇ ਕੋਲ ਵੀ ਮਾਲ ਹੋਰ ਵੀ ਬਹੁਤ ਖੜਾ, ਮੈਂ ਤੈਨੂੰ ਕਹਿ ਦਈਏ ਸਾਡੇ ਤਾਂ ਆਈ ਜਾਂਦਾ ਵੇਚਣ ਦਾ ਕਰੀ ਦਈਏ।
ਸਹੀ ਗੱਲ ਆ ਜੀ, ਚੱਲੀ ਜਾਂਦਾ ਹੈਗਾ ਕੰਮ।
ਹਾਂ, ਦੋ ਚਾਰ ਹਜ਼ਾਰ ਬਣੇ ਬਈ ਯਾਰ, ਫੜਾ ਦੀ ਪਰ ਪਰ ਲੇਵਾ ਵਿਖਾ ਦੇ ਬਈ ਯਾਰ, ਕਿੰਨੀ ਢਿੱਲ ਵੇਖ ਕਿੰਨੀ ਪਈ
ਠੀਕ ਆ, ਪਚਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ। ਹੂੰ, ਢਿੱਲ ਬਹੁਤ ਪਈ, ਨਾਲੇ ਇਹ ਕੋਈ ਉਹ ਨਹੀਂ, ਕੋਈ ਭਾਲ ਨਹੀਂ, ਠੋਸ ਦੁੱਧ ਵਾਲਾ ਲੇਵਾ ਹੀ ਆ ਕੱਲਾ।
ਹਜੇ ਬਈ ਭਲ ਪਾਉਣੀ ਨਹੀਂ ਸਟਾਰਟ ਕੀਤੀ ਵੱਛੀ ਕੱਚੀ ਕਰ।
ਹੂੰ, ਹਜੇ ਭਲ ਪਾਉਣੀ ਨਹੀਂ ਸਟਾਰਟ ਕੀਤੀ। ਥਣ ਵੀ ਪੂਰਾ ਨਿਖੜਵਾਂ ਲੈ, ਸੋਹਣੇ ਸਾਈਜ਼ ਦਾ। ਬਾਕੀ ਚੰਗੀ ਆ ਵੈੜ, ਇਹਦੀ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ। ਜਿਹਨੂੰ ਨਗ ਕੋਈ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।